ਕਰਤੀ ਫੇਰ ਨਵੇਂ ਵਲੌਗ ਦੀ ਸਟਾਰਟਿੰਗ ਤੇ ਅੱਜ ਲੱਗੇ ਆ ਗੋਇੰਦਵਾਲ ਸਾਹਿਬ ਦੀ ਜਾਣਾ ਸੀ, ਤਿਆਰੀ ਤੁਰੀ ਲੱਗੇ ਆ ਕਰਨ। ਤੇ ਬਾਕੀ ਹੁਣ ਵੇਖਦੇ ਗਾੜੀ ਹਿਸਾਬ ਕਿਤਾਬ। ਤੇ ਤੁਸੀਂ ਨਿਊ ਲੁੱਕ ਚੈੱਕ ਕਰੋ ਮਾੜੀ ਜੀ।
ਓ ਜਾ,
ਨਹੀਂ ਯਾਰ, ਇੱਕ ਮਾੜੀ ਜੀ ਲੁੱਕ ਤੇ ਵਿਖਾਲਦੇ ਹੁਣ। ਆਓ ਵਾਹ ਬਈ ਵਾਹ। ਭਾਈ ਹੁਣ ਥੇ ਕਰਾ ਲਿਆਏ ਆ ਇੱਕ ਬੰਦੇ ਦੇ ਮਗਰ ਲੱਗ ਕੇ। ਸੰਨੀ ਨੇ ਕਹਿਤਾ ਵੀ ਬਸ ਤੈਨੂੰ ਮੁੱਸਾਂ ਨਹੀਂ ਜੱਚਣ ਡੀਆਂ ਨੇ, ਥੇ ਕਰਾ ਲਿਆਏ ਆ।
ਉਹ ਆ ਜਾਣਗੀਆਂ ਆਪੇ ਹੁਣ ਕੀ।
ਆ ਨਹੀਂ ਜਾਣਗੀਆਂ, ਫਿਲਹਾਲ ਤੇ ਗਿਆ ਨਾ ਕੰਮ।
ਮੈਂ ਲਾਤਾ ਵਾ
ਤੇ ਇਹ ਵੀ ਭਰਾ ਮਹਾ ਲੱਭਾ ਜਗਾੜ ਕੇ, ਪਤਾ ਨਹੀਂ ਕਿੱਥੇ ਸੁੱਟਿਆ ਇਹ।
ਆਹ ਚੀਜ਼
ਆ ਬਾਕੀ ਪਾਉਨੇ ਟਰਾਲੀ। ਇਹਦੇ ਵੀ ਇੱਕ ਟਾਇਰ 'ਚ ਹਵਾ ਨਿਕਲ ਗਈ ਆ। ਜਿਹੜਾ ਉਦਣ ਸੈੱਟ ਕਰਾਇਆ ਸੀ ਆਪਾਂ ਉਹ ਤੇ ਆ ਸੀ, ਇਹ ਤੇ ਸਹੀ ਆ ਪੂਰਾ। ਪਤਾ ਨਹੀਂ ਕਿ ਚਾਹੇ ਕਿੱਲ ਕੁੱਲ ਵੱਜ ਗਿਆ ਕੋਈ ਨਾ ਕੋਈ, ਤਾਂ ਕਰਕੇ ਚੱਕਰ ਜਿਹਾ ਪੈ ਗਿਆ।
ਪਾ ਦੇ ਕਰ ਦੇ।
ਚਲੋ ਫੇਰ ਕਰਦੇ ਆਂ ਗਾੜੀ ਫੇਰ ਕੁਛ ਨਾ ਕੁਛ।
ਪੈ ਗਈ ਟਰਾਲੀ, ਚਲੋ ਕੱਢੋ। ਨਾਲੇ ਇਹਦੇ ਸਟicker ਲਵਾ ਕੇ ਲਿਆਉਣਾ ਪਿੱਛੇ ਇੱਥੇ ਡਾਲੇ ਤੇ ਜਿਹੜਾ ਲਿਖਿਆ ਹੁੰਦਾ ਉੱਥੇ। ਸਾਨੂੰ ਕਹਿੰਦੇ ਸੀ ਦੱਸ ਦੋ ਮਾੜਾ ਜਿਹਾ ਕੀ ਲਿਖਣਾ ਵਾ ਉੱਥੇ, ਯਾਦ ਜਿਹਾ ਨਹੀਂ ਆਇਆ, ਕੋਈ ਸੋਚਿਆ ਸੋਚਿਆ ਵੀ ਨਹੀਂ। ਤੇ ਮੈਂ ਹੁਣ ਕਰਾ ਲਿਆਉਂਦੇ ਆ। ਨਾਲੇ ਆਹ ਟਾਇਰ 'ਚ ਹਵਾ ਘੱਟ ਸੀ ਯਾਰ, ਪਤਾ ਨਹੀਂ ਕੀ ਗੱਲ ਇਹ 'ਚ ਕਦੋਂ ਨਿਕਲ ਗਈ ਆ। ਕਰਵਾ ਲਿਆਉਂਦੇ, ਨਾਲੇ ਗੱਦੇ ਸੁੱਟ ਲਿਆਉਂਦੇ ਆ। ਲਿਖਾਉਂਦੇ ਅੱਡੇ ਜਾ ਕੇ ਮਾੜਾ ਜਿਹਾ। ਚਲੋ ਗੰਦੀ ਤੇ ਇੱਥੇ ਹੋ ਜਾਣੀ ਆ। ਆ ਦੋ ਚਾਰ ਗੱਦੇ ਆਪਣੇ ਪਏ ਵਿੱਚ, ਬਾਕੀ ਰੱਖਦੇ ਆ ਨਵੇਂ।
ਟਾਇਰ ਕਿੱਥੇ ਸਾਰੇ ਲੱਗ ਜਾਣੇ, ਟਾਇਰ ਇੱਕ ਅੱਧਾ ਲਾਇਆ ਹੁੰਦਾ ਤਾਂ ਲੱਗਦੇ। ਤੇਰਾ ਭਾਈ ਹੁਣੀ ਵੜ ਗਏ ਥੱਲੇ। ਇਹਦਾ ਹੋਰ ਕੋਈ ਇਲਾਜ ਨਹੀਂ, ਇਹਨੂੰ ਜੰਗਾਲ ਲੱਗ ਜਾਂਦਾ ਤਾਂ ਕਰਕੇ ਚੱਕਰ ਪੈ ਜਾਂਦਾ। ਇਹ ਹੁਣ ਖੁੱਲ ਕੇ ਸੈੱਟ ਹੁੰਦੇ ਉਦਾਂ, ਕੈਮੀਕਲ ਜਾਂ ਤੇਲ ਤੋਂ।
ਗੋਲ ਮਗਰਾਡਾਂ ਦਾ ਪੰਗਾ, ਘੱਟਾ ਬੜਾ ਜਮਾ ਹੁੰਦਾ ਇਹ 'ਚ, ਸਿੱਧਿਆਂ ਦੇ ਵਾਵਾ ਜੰਮਦਾ ਨਹੀਂ ਕੁਛ।
ਆਹੋ ਐ ਉਹ ਸਾਫ਼ ਵੀ ਛੇਤੀ ਹੋ ਜਾਂਦੇ ਸਾਲੇ, ਸਾਫ਼ ਹੀ ਕੜਿਆ ਮੈਂ ਮਿੱਟੀ ਕਿੱਥੇ ਰੇਤ ਵਾੜੀ ਇਹਨੇ।
ਆਓਗੇ
ਚਲੋ ਦੇਖਦੇ ਆਂ ਬਾਕੀ ਗੱਦੇ ਗੁੱਦੇ ਵੀ ਸੁੱਟ ਲਈ ਹੁਣ ਜਾਂਦੇ ਆ ਨਾ।
ਹਾਂ, ਚੱਕੋ ਜੀ ਗੱਦੇ ਆਪਣੇ ਵੇਖ ਲਈ ਵੇਲ ਹੈ, ਆਪਣੇ ਵੇਖ ਲਈ ਭਲਾ ਕਿਹੜੇ ਆ, ਉਹਨਾਂ ਵਿੱਚ ਹੀ ਰਲ ਜਾਣਾ। ਉਹਦਾ ਬ੍ਰਾਂਡ ਵੱਖਰਾ ਵਾ।
ਮੈਨੂੰ ਤੇ ਇਦਾਂ ਦੇ ਲੱਗਦੇ। ਨਹੀਂ ਨਹੀਂ, ਉਹ ਦੂਸਰੇ ਆ।
ਕਰਨਾ ਸੌਦਾ ਜਿਹਾ ਇਕੱਠਾ ਕਰ ਲਾ ਪਿੱਛੇ ਨੂੰ, ਸੌਦਾ ਜਿਹਾ ਸਾਰਾ ਪਿੱਛੇ ਨੂੰ ਇਕੱਠਾ ਕਰ ਲਾ, ਦਰੀ ਦੁਰੀ ਉਹ ਵਿੱਚ ਵਿਛਾ ਲਾਂਗੇ।
ਕਿੱਦਾਂ? ਕਿਉਂ? ਤੇ ਉੱਤੇ ਸੁੱਟ ਤੂੰ, ਘਰ ਜਾ ਕੇ ਸੈੱਟ ਕਰਨੇ ਪੈਣੇ, ਧੋਣੀ ਪੈਣੀ ਹੈ ਜੇ, ਸਮਾਨ ਕੱਢਣਾ ਪੈਣਾ ਇੱਕ ਵਾਰੀ।
ਕਿੰਨੇ ਲਿਆਵਾਂ?
ਲੈ ਆ ਤਿੰਨ ਚਾਰ ਹੋਰ। ਬਾਈ ਲੰਮੇ ਪੈਣਾ, ਅੱਧਿਆਂ ਨੂੰ ਥੱਲੇ ਸੁੱਟ ਦਾਂਗੇ ਫਿਰ। ਰੱਖ ਲਏ ਗੱਦੇ ਦਸ ਬਾਰਾਂ ਬਹੁਤ ਆ, ਘਰ ਵੀ ਪਏ ਹੋਣੇ ਥੋੜੇ ਜਿਹੇ। ਚੱਲੀਏ ਜਾ ਕੇ ਵਾਸ਼ ਕਰੀਏ ਇਹਨੂੰ, ਟਰੈਕਟਰ ਵੀ ਧੋਣਾ ਹੀ ਹੋਣਾ ਮੇਰੇ ਹਿਸਾਬ ਨਾਲ।
ਆ ਘੋੜਾ ਹੈਪੀ ਨੂੰ ਘੱਲਿਆ ਟਰਾਲੀ ਮੋੜਨ। ਬੰਦੇ ਮਤਲਬ ਸਾਰੀ ਤਿਆਰੀ ਚ ਆਉਣ ਡੇ ਆ, ਇਹਦੇ ਵੱਲ ਵੇਖ ਲੋ। ਕਰਤੀ ਨਾ ਉਹੀ ਗੱਲ ਫਿਰ।
ਝੂਠ ਬੋਲੀ ਜਾਂਦਾ ਭੈਣ ਚੋ।
ਕੀ ਹੋਇਆ?
ਤੂੰ ਕਹਿੰਦਾ ਮੈਂ ਕਾਦੀ ਜਾਣ ਡਿਆ ਵਾਂ।
ਚੱਲਾਂ ਵਾ।
ਕਦੋਂ ਕਾਦੀ ਜਾਣਾ ਤੇ ਕਦੋਂ ਆਇਆ?
ਕੀ ਕਰਨਾ
ਉਹ ਮੇਰਾ ਫਿੰਗਰਪ੍ਰਿੰਟ ਨਹੀਂ ਚੱਲਣ ਡਿਆ ਯਾਰ ਫੋਨ ਦਾ।
ਤੇ ਕੋਈ ਗੱਲ ਨਹੀਂ, ਤੇ ਫਿੰਗਰਪ੍ਰਿੰਟ ਚਲਾਉਣਾ, ਮੱਥਾ ਟੇਕਣ ਜਾਣਾ
ਯਾਰ ਮੇਰੇ ਕਈਆਂ ਪ੍ਰਾਈਵੇਸੀ ਖੁੱਲਣ ਨਹੀਂ ਡੀਆਂ ਗੱਲ ਦੀਆਂ।
ਤੇ ਨਾ ਖੁੱਲਣਾ ਭਰਾ, ਅਸੀਂ ਬਾਰਾਂ ਵਜੇ ਤੁਰ ਪੈਣਾ, ਲੱਗੇ ਨਹਾਉਣ।
ਉਹ ਭਾਜੀ ਮੇਰੀ ਗੱਲ ਸੁਣ, ਭਾਜੀ ਰਵੀ ਚੱਲੇ ਆ ਸਹੁਰੇ, ਉਹਨੇ ਉੱਥੇ ਚਾਚੀ ਨੂੰ ਛੱਡ ਕੇ ਫੇਰ ਇੱਥੇ ਆਉਣਾ, ਫੇਰ ਜਾਣਾ ਤੁਹਾਡੇ ਨਾਲ।
ਇਹ ਕੰਮ ਨਹੀਂ ਹੋਣਾ, ਇੰਨੇ ਨਹੀਂ ਕੰਜਰ ਕੜੀ ਹੋਣੀ।
ਇਹ ਕੰਮ ਹੋਣਾ ਹੀ ਕੋਈ ਨਹੀਂ, ਤੂੰ ਬਲੌਗ 'ਚ ਰੱਖੀ ਇਹ ਗੱਲ, ਇਹ ਕੰਮ ਹੋਣਾ ਹੀ।
ਕੋਈ ਨਹੀਂ, ਵੇਖ ਲੈਨੇ ਆਪਾਂ, ਕੋਈ ਗੱਲ ਆ ਹੈਗੀ ਆ। ਲੋ ਵੀ ਆ ਗਏ ਆ ਘਰੇ ਤੇ ਧੋਈਏ ਹੁਣ ਇਹਨੂੰ ਤੇ ਤਿਆਰ ਹੋਈਏ। ਬੰਦੇ ਸਾਡੇ ਤਿਆਰ ਹੋਈ ਜਾਣ ਡੇ ਉਦਾਂ ਹੀ। ਘੁੰਮ ਜੂਗੀ, ਘੁੰਮ ਜੂਗੀ, ਵੱਟੀ ਜਾ ਕੀ ਤਾਂ ਮੁੜ ਜੇ, ਮੁੜ ਜਾਣੀ ਆਉਂਦੇ ਤੂੰ। ਟਰੈਕਟਰ ਸਿੱਧਾ ਕਰੀ ਜਾ। ਨਹੀਂ ਬਣੀ ਗੱਲ।
ਲਓ ਜੀ, ਆ ਗਏ ਅੱਡੇ ਤੋਂ। ਸਟਿੱਕਰ ਦਾ ਕੰਮ ਹੋਇਆ ਨਹੀਂ ਯਾਰ ਅੱਡੇ ਸਾਡੇ ਤੇ ਦੋ ਦੁਕਾਨਾਂ, ਇੱਕ ਬੰਦ ਤੇ ਇੱਕ ਦਾ ਕੰਪਿਊਟਰ ਹੀ ਨਹੀਂ ਚੱਲਿਆ, ਪਤਾ ਨਹੀਂ ਕੀ ਚੱਕਰ ਆ। ਸਟਿੱਕਰ ਦਾ ਹੁਣ ਫੇਰ ਕਰਾਵਾਂਗੇ ਕਿਤੇ। ਬਾਰਾਂ ਵੱਜ ਗਏ ਆ, ਬੰਦਿਆਂ ਨੇ ਟਾਈਮ ਤੇ ਅੱਜ ਬਾਰਾਂ ਵਜੇ ਦਾ ਦਿੱਤਾ ਸੀ, ਪਰ ਤੁਰਿਆ ਨਹੀਂ ਜਾਣ ਡਿਆ ਜੇ। ਧੋਣੀ ਆ, ਸਮਾਨ ਕੱਢ ਕੇ ਬਾਹਰ ਧੋਈਏ ਸਾਰੇ ਦੋਵੇਂ ਸੰਦ ਪਹਿਲਾਂ। ਉੱਤੋਂ ਗਰਮੀ ਨੇ ਅੱਤ ਕਰਾਤੀ ਅੱਤ। ਫਿਰ ਵੇਖਦੇ ਹਿਸਾਬ ਲਾ ਕੇ। ਆਇਆ ਵੀ ਨਹੀਂ ਕੋਈ ਅਜੇ, ਮੈਂ ਤੇ ਗੈਰੀ ਦੋਵੇਂ ਹੀ ਆ। ਓਏ ਆ ਚੱਲ ਪਿਆ ਪੈਪ। ਚੱਕੋ ਜੀ, ਆਪਾਂ ਦੋਵਾਂ ਨੇ ਪੂਰਾ ਇੱਕ ਘੰਟਾ ਲਾ ਕੇ ਟਰੈਕਟਰ ਟਰਾਲੀ ਦੇ ਕੱਢ ਤੇ ਵੱਟ, ਤੇ ਟਰੈਕਟਰ ਵੀ ਹੋ ਗਿਆ ਓਕੇ ਪੂਰਾ। ਹੋਰ ਵੇਖ ਲਓ, ਕੋਈ ਨਹੀਂ ਜਿਆ ਭਾਜੀ, ਮਾੜਾ ਜਿਹਾ ਕਰਿਓ ਟਿੱਪਣੀ।
ਆਹੋ, ਟਿੱਪਣੀ ਕੀ ਕਰਾਂ, ਸ਼ਰਮ ਚਾਹੀਦੀ ਆ।
ਹੈਂ, ਸਹੀ ਗੱਲ ਆ, ਕੋਈ ਨਹੀਂ ਜੇ ਆਇਆ ਹੋਰ,
ਆਹੋ, ਬੰਦਾ ਫੋਨ ਹੀ ਕਰ ਲੈਂਦਾ ਵੀ ਧੋਣਾ ਧਾਣਾ ਦੱਸ ਦੋ।
ਬੰਦਾ ਧੋ ਹੀ ਦਵੇ ਆ ਕੇ।
ਹਾਂ,
ਪਹਿਲਾਂ ਇਹਨਾਂ ਤੇ ਗੱਦੇ ਲਿਆ ਕੇ ਆਈਏ।
ਇਹਨਾਂ ਗੱਦੇ ਲਈਏ ਬਹਿਣ ਵਾਸਤੇ।
ਅਜੇ ਚ ਇੱਕ ਵਿੱਚ ਫੂਰ ਕੱਢ ਚਾਰਜਰ ਸਿਸਟਮ ਲਾਇਆ ਵਾ, ਬੰਦਾ ਕੀ ਕੀ ਕਰੇ।
ਆਹੋ ਆਹੋ,
ਜਾਂ ਤੇ ਫਿਰ ਆਣ ਕੇ ਮਾੜਾ ਜਿਹਾ ਧੋ ਲੈਂਦੇ ਤੇ ਅਸੀਂ ਤਿਆਰ ਹੋ ਜਾਂਦੇ ਦੋਵੇਂ ਜਾਣੇ, ਤੇ ਸਾਡਾ ਤਾਂ ਹਾਲ ਵੇਖੋ ਅਜੇ। ਬਸ ਹੁਣ ਜਾ ਕੇ ਘਰ ਤੇ ਆਪਾਂ ਰੈਡੀ ਹੋਈਏ, ਬਾਕੀ ਸਾਰੇ ਘਰੋਂ ਘਰੀ ਰੈਡੀ ਬੈਠੇ ਆ, ਆਉਣ ਵੀ ਕੋਈ ਨਹੀਂ ਡਿਆ ਗਰਮੀ ਦਾ ਕਰਕੇ। ਹਾਂ,
ਪੱਟੀ ਚੁੱਕਦਾ ਮਾੜੀ ਜਿਹੀ ਵਿੱਚ ਪਾਣੀ ਹੈ।
ਟਰੈਕਟਰ ਨੀਵਾਂ ਬੜਾ ਗਾੜੀਆਂ ਲੱਗਾ ਵਾ,
ਹਾਂ, ਰਹਿਣ ਦੇ ਤੇ ਫਿਰ ਬਾਅਦ ਕੱਢ ਲਾਂ, ਪਿਆਰ ਸੁੱਕ ਲੈਂਦੇ।
ਕਿੱਦਾਂ ਕੱਢਾਂਗੇ ਬਾਅਦ ਚ? ਆਹ ਮਾੜਾ ਥਾਂ ਸੁੱਕਦਾ, ਫਿਰ ਵੇਖ ਲੈਂਦੇ ਆ ਜਾਣ ਲੱਗਿਆ। ਚੱਲ ਕਰਦੇ ਬੰਦ, ਜਾ ਮੋਟਰ ਬੰਦ ਕਰਕੇ ਆ।
ਚਲੋ ਜਾਣਾ ਜਾ, ਨਿਕਲ ਤੂੰ ਜਾ ਜਾ, ਤਿਆਰ ਹੋ ਗਿਆ।
ਮੈਂ ਜਾਵਾਂ? ਚੱਲ ਠੀਕ ਆ, ਫਿਰ ਮੈਂ ਜਾਨਾ। ਚਲੋ ਮਿਲਦੇ ਆ ਕੇ। ਜਾਂ ਵਲੌਗ ਖਤਮ ਹੀ ਕਰ ਦਈਏ ਇੱਥੇ ਹਨਾ, ਇਹ ਖਤਮ ਹੀ ਆ ਤੇ ਅਗਲਾ ਨਵਾਂ ਸ਼ੁਰੂ ਕਰਾਂਗੇ।
ਇਹ ਕਰਦੇ ਯਾਰ, ਨਾਲੇ ਥੋੜਾ ਜਿਹਾ ਜਨਤਾ ਨੂੰ ਦੱਸਦੇ ਵੀ ਸਾਡੇ ਬੰਦਿਆਂ ਨੂੰ ਨਵਿਆਂ ਨੂੰ ਵਲੌਗ ਬਣਾਉਣ ਘੱਲਿਆ ਸੀ।
ਆਹੋ ਭਰਾਵਾ, ਜਿਹੜਾ ਪਿਛਲਾ ਵਲੌਗ ਪਾਇਆ ਨਾ ਬਾਬੇ ਦਾ ਵਿਆਹ ਵਾਲਾ ਦੂਸਰਾ ਪਾਰਟ, ਉਹ ਗੋਰੇ ਹੁਣੀ ਗਏ ਜਾਂ ਗਿਆ ਸੀ, ਕੌਣ ਗਿਆ ਸੀ? ਸੁੱਖਾ, ਅਨਮੋਲ ਵੀ ਗਿਆ ਸੀ।
ਸੁੱਖਾ ਉਸਤਾਦ ਨੂੰ ਘੱਲਿਆ ਵੀ ਮਨਾਲੀ। ਭਾਜੀ ਹੋਣਾ ਵਲੌਗ ਤੁਸੀਂ ਚੈੱਕ ਕਰ ਹੀ ਲਿਆ ਹੋਣਾ ਕਿੱਦਾਂ ਦਾ ਬਣਿਆ।
ਆਹੋ, ਪਹਿਲਾਂ ਤਾਂ ਟਰਾਲੀਆਂ ਇੱਥੋਂ ਕੱਢਦੇ ਰਹੇ ਅੰਦਰੋਂ, ਬਾਅਦ ਚ ਸੁੱਖੇ ਨਾਲ ਉੱਥੇ ਮਿੰਟ ਕੁ ਦਾ ਹੀ ਬਣਾਇਆ, ਉੱਥੇ ਨਾ ਗੁਰਦੁਆਰਾ ਸਾਹਿਬ ਦਿਖਾਇਆ ਤੇ ਬਾਅਦ ਚ ਘਰ ਆ ਕੇ ਖਤਮ ਕਰਤਾ। ਉਹਦੇ ਵਾਸਤੇ ਮਾਫੀ ਆ, ਬਾਕੀ ਆਪਾਂ ਤੇ ਬਣਾ ਹੀ ਲਈਦਾ ਚੱਲ ਮਾੜੇ ਮੋਟੇ ਜਿੰਨੇ ਜੋਗੇ ਹੈਗੇ ਆ। ਚਲੋ ਮੈਂ ਜਾਨਾ ਘਰ ਨੂੰ, ਫਿਰ ਤਿਆਰ ਹੋ ਕੇ ਆਉਂਦੇ ਆ। ਹੋ ਜਾ ਫਿਰ ਰੈਡੀ, ਮਿਲਦੇ ਆ ਅਗਲੇ ਵਲੌਗ 'ਚ। ਮਾੜਾ ਜਿਹਾ ਅਸੀਂ ਤੇ ਕਦੀ ਕਿਹਾ ਨਹੀਂ, ਸਬਸਕ੍ਰਾਈਬ ਜਿਹਾ ਕਰ ਦਿਆ ਕਰੋ, ਲਾਈਕ ਲੂਈਕ ਵੀ ਕਰ ਦਿਆ ਕਰੋ ਵੀਡੀਓ ਜੇ ਵਧੀਆ ਲੱਗਦੇ ਹੁੰਦੇ ਆ ਤੇ, ਨਹੀਂ ਤੇ ਫਿਰ ਕੋਈ ਚੱਕਰ ਹੀ ਨਹੀਂ ਹੈ ਭਰਾਵਾ। ਮਿਲਦੇ ਆ ਅਗਲੇ ਵਲੌਗ 'ਚ। ਭਾਜੀ ਹੁਣ ਗੱਡੀਆਂ ਧੋਣ ਡਿਆ ਪਿਆ। ਹਾਂ, ਬਾਅਦ 'ਚ ਕਰਨੀ ਹੁਣ, ਚੱਲ ਚੱਲ।